ਗੁਰੂ ਘਰਾਂ ਵਿੱਚ ਅੱਗ ਲੱਗਣ ਦੀਆਂ ਘਟਨਾਵਾਂ ਵਾਪਰਨਾ ਆਮ ਗੱਲ ਹੋ ਗਈ ਹੈ। ਵਾਪਰੀ ਘਟਨਾ ਨੂੰ ਬਿਜਲੀ ਸਰਕਟ ਸ਼ਾਰਟ ਦਾ ਨਾਮ ਦਿੱਤਾ ਜਾਂਦਾ ਹੈ, ਪਰ ਕਾਰਨ ਕੁਝ ਹੋਰ ਵੀ ਹੈ। ਗੁਰੂ ਘਰਾਂ ਵਿੱਚ ਗਰਮੀ ਤੋਂ ਬਚਣ ਲਈ ਪਿਛਲੇ ਪਾਸੇ ਲੱਗੀਆਂ ਹੋਈਆਂ ਪੱਖੀਆਂ ਤੇ ਪੱਖੇ ਸਾਡੀ ਲਾਪਰਵਾਹੀ ਦਾ ਸਬੂਤ ਹਨ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਅੱਜ ਕਈ ਗੁਰੂ ਘਰਾਂ ਦੇ ਵਿੱਚ ਨੁਕਸਾਨ ਹੋ ਰਹੇ ਨੇ, ਆਹ ਜਿਹੜੀਆਂ ਪੱਖੀਆਂ ਲੱਗੀਆਂ ਨੇ ਪਲਾਸਟਿਕ ਦੀਆਂ, ਗ੍ਰੰਥੀ ਸਿੰਘਾਂ ਨੂੰ ਵੀ ਲੋੜ ਹੈ ਤਾਬਿਆਂ 'ਚ ਬਹਿ ਕੇ ਜਦੋਂ ਬਾਣੀ ਪੜ੍ਹਨੀ ਹੈ, ਗਰਮੀਆਂ ਦੇ ਦਿਨ 'ਚ ਬਹੁਤ ਅੱਤ ਦੀ, ਜਿਵੇਂ ਹੁਣ ਗਰਮੀ ਪਈ ਸੀ, ਇੱਥੇ ਏਸੀ ਵੀ ਲੱਗੇ ਆ, ਪਰ ਪਲਾਸਟਿਕ ਦੀਆਂ ਜਿਹੜੀਆਂ ਪੱਖੀਆਂ ਲੱਗੀਆਂ ਨੇ, ਆਹ ਜਿਹੜੀ ਲਾਹੀ ਜਾ ਰਹੀ ਹੈ, ਆਹ ਜਿਹੜੀ ਪਲਾਸਟਿਕ ਦੀ ਪੱਖੀ ਆ, ਬਹੁਤਾ ਜਿਹੜਾ ਗੁਰੂ ਘਰਾਂ ਦੇ ਵਿੱਚ ਨੁਕਸਾਨ ਹੋਇਆ ਵਾ, ਇਸ ਪੱਖੀ ਦੇ ਕਾਰਨ ਹੋਇਆ। ਜਦੋਂ ਇਹ ਪੱਖੀ ਜਾਮ ਹੋ ਜਾਂਦੀ ਹੈ ਸੰਗਤ ਜੀ, ਤੇ ਇਹ ਪਿਘਲ ਕੇ ਅੱਗ ਜਿਹੜੀ ਆ ਭੁੰਜੇ ਦਰੀਆਂ ਤੇ ਡਿੱਗਦੀ ਆ, ਤੇ ਇਹ ਫਿਰ ਅੱਗ ਜਿਹੜੀ ਆ ਸਾਰੀ ਦਰਬਾਰ ਵਿੱਚ ਖਿੱਲਰ ਜਾਂਦੀ ਆ। ਇਹਦੇ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਬੜੀਆਂ ਥਾਵਾਂ ਤੇ ਨੁਕਸਾਨ ਹੋਇਆ ਹੈ। ਇਸ ਕਾਰਨ ਜਿਹੜੇ ਪ੍ਰਚਾਰਕ ਗੁਰੂ ਘਰ ਆਉਂਦੇ ਨੇ, ਉਹ ਕਹਿੰਦੇ ਨੇ ਬਿਲਕੁਲ ਹੀ ਗੁਰੂ ਘਰ ਦੀ ਲਾਈਟ ਨੂੰ ਬੰਦ ਕਰ ਦਿਓ। ਏਸੀ ਤਾਂ ਬਿਲਕੁਲ ਜਦੋਂ ਗੁਰੂ ਘਰ ਆਉਣਾ ਹੈ, ਸੰਗਤ ਦੀ ਹਾਜ਼ਰੀ 'ਚ ਚੱਲਣਾ ਚਾਹੀਦਾ ਹੈ। ਆਹ ਜਿਹੜਾ ਪਲਾਸਟਿਕ ਦਾ ਪੱਖਾ ਅੱਜ ਤੁਹਾਡੇ ਸਾਹਮਣੇ ਪ੍ਰਬੰਧਕਾਂ ਨੂੰ ਬੇਨਤੀ ਕੀਤੀ ਹੈ, ਪ੍ਰਬੰਧਕਾਂ ਨੇ ਪਹਿਲ ਦੇ ਆਧਾਰ ਤੇ ਪ੍ਰਵਾਨ ਕੀਤੀ ਹੈ ਕਿ ਗੱਲ ਸਹੀ ਹੈ। ਜਿਹੜੀ ਮੁਸ਼ਲ ਸਾਹਿਬ ਤੁਸੀਂ ਅੱਜ ਸਾਨੂੰ ਗੱਲ ਦੱਸ ਰਹੇ ਜੇ, ਪੱਖੀਆਂ ਜਿਹੜੀਆਂ ਦੋ ਲੱਗੀਆਂ ਨੇ, ਇੱਕ ਦਰਬਾਰ 'ਚ ਲੱਗੀ ਹੈ, ਇੱਕ ਸੱਚਖੰਡ ਕਮਰੇ ਦੇ ਵਿੱਚ ਲੱਗੀ ਹੈ, ਪਲੰਘਾ ਸਾਹਿਬ ਦੇ ਬਿਲਕੁਲ ਲਾਗੇ ਲੱਗੀ ਹੈ। ਇਹਨਾਂ ਦੇ ਕਾਰਨ ਗੁਰੂ ਘਰਾਂ ਵਿੱਚ ਘਟਨਾਵਾਂ ਵਾਪਰੀਆਂ ਨੇ। ਕੁਝ ਸ਼ਰਾਰਤੀ ਅਨਸਰ ਜਿਹੜੇ ਚੋਰ ਚੋਰੀ ਕਰਨ ਆਉਂਦੇ ਨੇ, ਉਹ ਵੀ ਗੁਰੂ ਸਾਹਿਬ ਜੀ ਨੂੰ ਏਦਾਂ ਮਹਾਰਾਜ ਦੀ ਘਟਨਾ ਕਰ ਜਾਂਦੇ ਨੇ। ਮੇਰੀ ਬੇਨਤੀ ਹੈ ਕਿ ਆਓ ਸੁਚੇਤ ਹੋਈਏ, ਜਿਹੜੇ ਜਿਹੜੇ ਗੁਰੂ ਘਰਾਂ 'ਚ ਆਹ ਪਲਾਸਟਿਕ ਦੀਆਂ ਪੱਖੀਆਂ ਲੱਗੀਆਂ ਨੇ, ਉਹ ਪਹਿਲ ਦੇ ਆਧਾਰ ਤੇ ਜ਼ਰੂਰ ਲਾਹ ਕੇ ਰੱਖ ਦਿਓ ਜੀ। ਆਹ ਵੀ ਲਾਹ ਕੇ ਆ ਰੱਖ ਦਿੱਤੀ ਗਈ ਹੈ। ਹਰ ਇੱਕ ਗੁਰੂ ਘਰ ਵਿੱਚ ਲੱਗੀਆਂ ਹੋਈਆਂ ਪੱਖੀਆਂ ਨੂੰ ਲਾਹੁਣ ਵਾਸਤੇ ਪਹਿਲ ਦੇ ਆਧਾਰ ਤੇ ਜਿੰਨੇ ਵੀ ਗੁਰੂ ਨਾਨਕ ਨਾਮ ਸਿੱਖ ਪਿੰਡਾਂ ਵਿੱਚ ਵਸ ਰਹੇ ਨੇ, ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ ਨੇ, ਉਹਨਾਂ ਨੂੰ ਬੇਨਤੀ ਹੈ ਕਿ ਇਹ ਪੱਖੀ ਜ਼ਰੂਰ ਗੁਰੂ ਘਰ ਵਿੱਚ ਪਹਿਲ ਦੇ ਆਧਾਰ ਤੇ ਉਤਾਰ ਦਿਓ। ਜੇ ਤੁਸੀਂ ਇਹ ਉਤਾਰ ਦਿਓਗੇ, ਕੋਈ ਵੀ ਇਹੋ ਜਿਹੀ ਘਟਨਾ ਗੁਰੂ ਘਰ ਦੇ ਵਿੱਚ ਨਹੀਂ ਵਾਪਰੇਗੀ ਦੁਖਦਾਈ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।